ਹੋ ਵਤਨਾਂ ਨੂੰ ਛੱਡ ਦੂਰ ਵਸਣ ਦਾ, ਵਤਨਾਂ ਨੂੰ ਛੱਡ ਦੂਰ ਵਸਣ ਦਾ ਕਿੰਨਾ ਦਰਦ ਹੁੰਦਾ ਐ। ਤਨ ਤੇ ਹਿਜਰਾਂ ਦੇ ਜ਼ਖਮ ਰਸਣ ਦਾ, ਤਨ ਤੇ ਵਿਰਹੋਂ ਦੇ ਜ਼ਖਮ ਰਸਣ ਦਾ ਕਿੰਨਾ ਦਰਦ ਹੁੰਦਾ ਐ। ਵਤਨਾਂ ਨੂੰ ਛੱਡ ਦੂਰ ਵਸਣ ਦਾ ਕਿੰਨਾ ਦਰਦ ਹੁੰਦਾ ਐ, ਕਿੰਨਾ ਦਰਦ ਹੁੰਦਾ, ਇਹ ਬਾਹਰਲੇ ਜਾਣਦੇ ਨੇ, ਇਹ ਬਾਹਰਲੇ ਹੀ ਜਾਣਦੇ ਨੇ। ਹੋ ਦੇਸ਼ 'ਚ ਵਸਦੇ ਵਣਸੇ ਲੋਕੀ ਕਹਿਣ, ਦੇਸ਼ 'ਚ ਵਸਦੇ ਵਣਸੇ ਲੋਕੀ ਕਹਿਣ, ਬਾਹਰਲੇ ਮੌਜਾਂ ਮਾਣਦੇ ਨੇ। ਮਲਕਪੁਰੀ ਇਹ ਮਿੱਠੀ ਜੇਲ੍ਹ ਹੈ, ਮਲਕਪੁਰੀ ਇਹ ਮਿੱਠੀ ਜੇਲ੍ਹ ਹੈ, ਇਹੋ ਬਾਹਰਲੇ ਜਾਣਦੇ ਨੇ। ਧਸਦੇ ਧਸਦੇ ਇਸ ਮਿੱਠੀ ਜੇਲ੍ਹ 'ਚ ਧਸਣ ਦਾ, ਧਸਦੇ ਧਸਦੇ ਇਸ ਮਿੱਠੀ ਜੇਲ੍ਹ 'ਚ ਧਸਣ ਦਾ ਕਿੰਨਾ ਦਰਦ ਹੁੰਦਾ ਹੈ। ਵਤਨਾਂ ਨੂੰ ਛੱਡ ਦੂਰ ਵਸਣ ਦਾ ਕਿੰਨਾ ਦਰਦ ਹੁੰਦਾ, ਕਿੰਨਾ ਦਰਦ ਹੁੰਦਾ, ਇਹ ਬਾਹਰਲੇ ਜਾਣਦੇ ਨੇ, ਇਹ ਬਾਹਰਲੇ ਹੀ ਜਾਣਦੇ ਨੇ।